ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਹੇਮਕੁੰਟ ਸਾਹਿਬ ਦੀ ਯਾਤਰਾ, ਯਾਤਰੀ ਸਿੰਘ ਚੱਲ ਰਹੇ ਨੇ। ਉਧਰ ਘੋੜਾ ਵਿਚਰ ਗਿਆ ਉਹਨਾਂ ਦਾ ਤੇ ਚੜ੍ਹ ਨਹੀਂ ਰਿਹਾ, ਕਿਉਂਕਿ ਵਿਚਾਰੇ ਇਹ ਵੀ ਬੜੇ ਉਹ ਹੁੰਦੇ ਨੇ, ਔਖਾ ਇਹਨਾਂ ਨੂੰ, ਵਿਚਰਿਆ ਖੜ੍ਹਾ ਗਾ। ਚਲੋ ਸਾਡੀ ਸੰਗਤ ਅੱਗੇ ਲੰਘ ਚੁੱਕੀ ਆ, ਅਸੀਂ ਆਰਾਮ ਨਾਲ ਚੱਲ ਰਹੇ ਹਾਂ। ਦੇਖੋ ਬਹੁਤ ਡੂੰਘਾਈ ਤੋਂ ਚੱਲ ਕੇ ਆਏ ਹਾਂ। ਤੇ ਉਹ ਸਾਹਮਣੇ ਦੇਖੋ, ਤੁਹਾਨੂੰ ਦਿਖਾ ਦਈਏ, ਪਹਿਲਾਂ ਵੀ ਦਿਖਾਇਆ ਸੀਗਾ। ਹੁਣ ਸੂਰਜ ਪੂਰਾ ਪੈ ਰਿਹਾ ਤੇ ਬਰਫ ਏ ਬਰਫ ਆ ਗਲੇਸ਼ੀਅਰ ਤੇ, ਪਹਾੜਾਂ ਦੇ ਉੱਤੇ ਬਰਫ਼ ਜੰਮੀ ਹੋਈ ਆ। ਤੇ ਇੱਧਰੋਂ ਐਂ ਚੜ੍ਹ ਕੇ ਚੜ੍ਹਾਈ ਜਾਣਾ ਅਸੀਂ ਨੇ। ਇੱਧਰੋਂ ਦੇਖੋ ਇਹ ਝਰਨੇ ਵਗ ਰਹੇ ਨੇ, ਉਹ ਸਾਹਮਣੇ ਬਰਫ਼ ਪਈ ਆ। ਤੇ ਅਸੀਂ ਜਾਣਾ ਉਹ ਤਾਂ ਉੱਥੋਂ ਗਲੇਸ਼ੀਅਰ ਆ ਜਾਊਗਾ ਸਾਡੇ ਵਾਸਤੇ, ਉਹ ਪੱਥਰ ਕੋਲੇ। ਤੇ ਐਂ ਚਾਲੇ ਪਾ ਕੇ ਜਾਣਾ ਇੱਥੋਂ ਦੀ। ਚੱਲ ਪਈਆਂ ਸੰਗਤਾਂ, ਜਾ ਰਹੀਆਂ ਨੇ। ਆਪਾਂ ਆਨੰਦ ਲੈਂਦੇ ਜਾ ਰਹੇ ਹਾਂ ਆਰਾਮ ਨਾਲ ਸਾਰਿਆਂ ਦੇ ਮਗਰ ਮਗਰ। ਸਾਰੀਆਂ ਸੰਗਤਾਂ ਨੂੰ ਦੇਖਦੇ, ਕੋਈ ਪਿੱਛੇ ਨਾ ਰਵੇ, ਤੰਗ ਨਾ ਹੋਵੇ। ਸਭ ਰਲ ਮਿਲ ਕੇ ਕਰੀਏ ਯਾਤਰਾ ਜੀ। ਸਾਰੀਆਂ ਸੰਗਤਾਂ, ਉਹ ਦੇਖੋ ਪਿੱਛੇ ਵੀ ਸੰਗਤ ਬਹੁਤ ਆ ਰਹੀ ਆ, ਅਜੇ ਹੋਰ ਆਉਣੀ ਆ। ਅਸੀਂ ਪਹਿਲੀ ਅਰਦਾਸ ਜਿਹੜੀ 10 ਵਜੇ ਵਾਲੀ, ਉਸ 'ਚ ਸ਼ਾਮਲ ਹੋਣਾ। ਅੱਜ 10 ਤਰੀਕ, 7ਵਾਂ ਮਹੀਨਾ 2024 ਦੀ ਇਹ ਯਾਤਰਾ ਹੈ। ਕੋਈ ਵੀ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਬੜਾ ਆਨੰਦ ਹੈ ਯਾਤਰਾ ਦੇ ਵਿੱਚ। ਸੋ ਆਓ ਰਲ ਮਿਲ ਕੇ ਯਾਤਰਾ ਕਰੀਏ। ਯਾਤਰੀ ਸਿੰਘ ਸਾਰੇ ਜਾ ਰਹੇ ਨੇ। ਮੈਂ ਤੁਹਾਡਾ ਦੋਸਤ ਸਰਬਜੀਤ ਸਿੰਘ ਮੌੜਾਂ ਅਤੇ Maur TV ਦੇ ਉੱਤੇ ਵੀਡੀਓ ਚੱਲ ਰਹੀਆਂ ਨੇ, ਦੇਖਦੇ ਰਹਿਣਾ। ਸਾਡੇ ਚੈਨਲ ਨੂੰ ਇਸ ਕਰਕੇ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਸਥਾਨਾਂ ਦੀ ਯਾਤਰਾ ਹਰ ਇੱਕ ਵੀਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸੁਖਦ ਹੈ, ਸੁਖਾਲੀ ਹੈ, ਆਨੰਦਮਈ ਹੈ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਰ ਇੱਕ ਪ੍ਰਾਣੀ ਦੀ ਹਾਜ਼ਰੀ ਲੱਗੇ। ਇਸ ਲਈ ਜਿਹੜਾ ਵੀ ਸਾਡੀ ਵੀਡੀਓ ਨੂੰ ਸ਼ੇਅਰ, ਕਮੈਂਟ ਕਰਦਾ ਹੈ ਤੇ ਲਾਈਕ ਕਰਦਾ ਹੈ, ਸਬਸਕ੍ਰਾਈਬ ਕਰਦਾ ਹੈ, ਗੁਰੂ ਸਾਹਿਬ ਉਹਨਾਂ ਉੱਤੇ ਵੀ ਕਿਰਪਾ ਬਰਸਾਉਣ। ਸੋ ਇਸ ਲਈ ਸਾਰਿਆਂ ਨੇ ਭਾਈ ਸਬਸਕ੍ਰਾਈਬ ਕਰਨਾ, ਚੈਨਲ ਨੂੰ ਚਲਾਉਣਾ, ਕਿਰਪਾ ਕਰਨੀ, ਹੋਰਨਾਂ ਨੂੰ ਜੋੜਨਾ, ਤਾਂ ਕਿ ਆਪਾਂ ਐਸੀਆਂ ਕੋਸ਼ਿਸ਼ਾਂ ਕਰਦੇ ਰਹੀਏ ਕਿ ਗੁਰੂ ਚਰਨਾਂ ਤੇ ਗੁਰੂ ਦੁਆਰਿਆਂ ਦੇ ਨਾਲ ਸੰਗਤ ਜੁੜਦੀ ਰਹੇ। ਸੋ ਆਓ ਬੁਲਾਉਂਦੇ ਹਾਂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।